ਹਾਂਜੀ ਦੋਸਤੋ, ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਮੱਲੂ ਵਾਲੀਏ ਵਾਲੇ ਦੇ ਵਿੱਚ। ਇਹ ਪਿੰਡ ਦੋਸਤੋ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ। ਮੱਲਾਂ ਵਾਲੇ ਤੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਮਖੂ ਸ਼ਹਿਰ ਤੋਂ ਤਕਰੀਬਨ ਕੋਈ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਆ। ਮੋਗੇ ਦੀ ਸਾਈਡ ਤੋਂ ਕਿਸੇ ਵੀਰ ਨੇ ਆਉਣਾ ਤੇ ਤਕਰੀਬਨ ਕੋਈ ਪੰਜਾਹ ਪਚਵੰਜਾ ਕਿਲੋਮੀਟਰ ਦੀ ਦੂਰੀ ਆ। ਤੇ ਵੀਰ ਇੰਦਰ ਦੇ ਕੋਲ ਆਇਆ ਦੋਸਤੋ। ਪਿਤਾ ਪੁਰਖੀ ਵੈਸੇ ਜਿਹੜਾ ਕਿੱਤਾ ਉਹ ਵਪਾਰ ਦਾ ਤੁਰਿਆ ਆ ਰਿਹਾ ਵੀਰ ਹੋਣਾ ਦਾ, ਪਸ਼ੂ ਵਪਾਰ ਦਾ ਕਿੱਤਾ ਵੀ ਵੱਡੇ ਪੱਧਰ ਤੇ ਵੀਰ ਹੋਣੀ ਕਰਦੇ ਰਹੇ ਆ। ਤੇ ਵੀਰ ਇੰਦਰ ਨੇ ਹੁਣ ਦੋਸਤੋ ਇੱਕ ਨਵਾਂ ਕੰਮ ਜਿਹੜਾ ਸ਼ੁਰੂ ਕੀਤਾ, ਉਹ ਗੱਡੀਆਂ ਲਿਆ ਕੇ ਸੇਲ ਕਰਨ ਦਾ। ਗੱਡੀਆਂ ਅੱਜ ਆਪਾਂ ਤੁਹਾਨੂੰ ਦਿਖਾਉਣੀਆਂ ਦੋਸਤੋ ਤਿੰਨ, ਜਿਨ੍ਹਾਂ ਦੇ ਵਿੱਚ ਆਲਟੋ ਕੇ ਟੈਨ ਗੱਡੀ ਹੋਊਗੀ, ਇੱਕ ਸਵਿਫਟ ਜ਼ੈਡ ਡੀ ਆਈ ਗੱਡੀ ਆਪਾਂ ਤੁਹਾਨੂੰ ਦਿਖਾਵਾਂਗੇ, ਇੱਕ ਦੋਸਤੋ ਆਈ ਟਵੰਟੀ ਗੱਡੀ ਦਿਖਾਵਾਂਗੇ ਤੁਹਾਨੂੰ, ਆਈ ਟਵੰਟੀ ਸਪੋਰਟਸ। ਇਹ ਤਿੰਨੇ ਗੱਡੀਆਂ ਦੀ ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਭਰਾ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਆਪਾਂ ਵੀਰ ਇੰਦਰ ਜੀ ਨਾਲ ਕਰਦੇ ਹਾਂ ਦੋਸਤੋ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਗੱਡੀਆਂ ਇਹਨਾਂ ਕਾਰਾਂ ਦੀ ਹੈ। ਸਭ ਤੋਂ ਪਹਿਲਾਂ ਵੀਰ ਇੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ ਜਿਹੜੇ ਵੇਖਣ ਦੇ ਆ।
ਠੀਕ ਹੈ ਜੀ। ਤੇ ਬਾਕੀ ਡਿਸਟੈਂਸ ਸਾਰੇ ਬੰਨੇ ਦੱਸ ਦਈਏ ਆਪਣੇ।
ਡਿਸਟੈਂਸ ਵੀਰੇ ਜਿਹੜਾ ਬੰਗਾਲੀ ਵਾਲਾ ਪੁਲ ਆ ਹਰੀਕੇ ਵਾਲਾ, ਉਹ ਆਪਣੇ ਇੱਥੋਂ ਘਰ ਦਾ ਪੈਂਦਾ ਵਾ ਅਠਾਰਾਂ ਕਿਲੋਮੀਟਰ।
ਹਾਂਜੀ ਹਾਂਜੀ।
ਤੇ ਜਿਹੜਾ ਆਪਣਾ ਮਹੂ ਆ, ਮਹੂ ਆਪਾਂ ਨੂੰ ਚੌਦਾਂ ਕਿਲੋਮੀਟਰ ਪੈਂਦਾ ਵਾ।
ਹਾਂਜੀ।
ਫਿਰੋਜ਼ਪੁਰ ਆਪਾਂ ਨੂੰ ਬਾਈ ਆਪਣਾ ਬੱਤੀ ਕਿਲੋਮੀਟਰ ਪੈਂਦਾ ਵਾ।
ਹੂੰ
ਜੀਰਾ ਆਪਾਂ ਨੂੰ ਪੈਂਦਾ ਵਾ ਛੱਬੀ ਕਿਲੋਮੀਟਰ, ਮੱਲਾਂ ਵਾਲਾ ਅੱਠ ਕਿਲੋਮੀਟਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਇਹ ਦੂਰੀ ਆ ਨੇੜੇ ਨੇੜੇ ਲੱਗਦੇ ਸ਼ਹਿਰਾਂ ਦੀ।
ਹਾਂਜੀ
ਸੋ ਇਸ ਪਿੰਡ ਵਿਜ਼ਿਟ ਕਰਨੀ ਆ ਤੁਸੀਂ ਮੈਪ ਤੇ ਲੋਕੇਸ਼ਨ ਲਾ ਕੇ ਵੀ ਵਿਜ਼ਿਟ ਕਰ ਸਕਦੇ ਜੇ ਵੈਸੇ।
ਹਾਂਜੀ, ਉਹ ਲੋਕੇਸ਼ਨ ਆਪਾਂ ਭੇਜ ਦਾਂਗੇ।
ਬਿਲਕੁਲ ਜੀ।
ਹਾਂਜੀ।
ਅੱਛਾ ਇੰਦਰਜੀਤ ਵੀਰ, ਇਹ ਕੰਮ ਕਦੋਂ ਕਦੋਂ ਸਟਾਰਟ ਕੀਤਾ ਇੱਕ ਆਪਾਂ ਬਿਲਕੁਲ ਗੱਡੀਆਂ ਲਿਆ ਕੇ ਸੇਲ ਕਰਨ ਦਾ?
ਇਹ ਵੀਰੇ ਵੀਹ ਕੁ ਦਿਨ ਹੋ ਗਏ ਆ।
ਠੀਕ ਹੈ ਜੀ, ਨਵਾਂ ਹੀ ਕੰਮ ਆ।
ਦੋ ਨਵਾਂ ਹੀ, ਦੋ ਗੱਡੀਆਂ ਵੇਚਤੀਆਂ।
ਠੀਕ ਹੈ ਜੀ।
ਆਹ ਗੱਡੀਆਂ ਆਪਣੇ ਕੋਲੇ ਆਲਟੋ ਤੇ ਸਵਿਫਟ ਪਰਸੋਂ ਆਈਆਂ ਵਾ ਸ਼ਾਮ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਆ ਇਹਨੂੰ ਹੋ ਗਏ ਤਿੰਨ ਚਾਰ ਦਿਨ ਹੋ ਗਏ ਆ।
ਠੀਕ ਹੈ ਜੀ।
ਹਾਂਜੀ।
ਅੱਛਾ ਇੰਦਰ ਵੀਰ, ਇਹ ਜ਼ਿਆਦਾਤਰ ਜਿਹੜੀ ਆਪਣਾ ਦਿੱਲੀ ਨੰਬਰ ਹੀ ਲੈਂਦੇ ਆ?
ਦਿੱਲੀ ਨੰਬਰ ਵੀਰੇ।
ਦਿੱਲੀ ਨੰਬਰ ਹੀ ਆ।
ਹਾਂਜੀ।
ਬਾਕੀ ਐਨ ਓ ਸੀ ਤਾਂ ਕਟਵਾ ਕੇ ਦਓਗੇ ਤੁਸੀਂ?
ਐਨ ਓ ਸੀ ਦੀ ਗਾਰੰਟੀ ਸਾਡੀ ਆ, ਗਾਹਕ ਨੂੰ ਸਿੱਧੀ ਗਾਹਕ ਦੇ ਨਾਂ ਤੇ ਐਨ ਓ ਸੀ ਕਟਾ ਕੇ ਦੇਈਦੀ ਪੰਜਾਬ ਨੰਬਰ ਦੀ।
ਠੀਕ ਹੈ ਜੀ।
ਹਾਂਜੀ, ਉਹ ਜ਼ਿੰਮੇਵਾਰੀ ਆਪਣੀ ਆ।
ਹੂੰ।
ਹਾਂ।
ਲਓ ਦੋਸਤੋ, ਪੂਰੇ ਡਾਕੂਮੈਂਟ ਜਿਹੜੇ ਕੰਪਲੀਟ ਮਿਲਣਗੇ। ਵੈਸੇ ਗੱਡੀਆਂ ਜਿੰਨੀਆਂ ਆਪਣੇ ਕੋਲ ਹੁਣ ਸੇਲ ਦੇ ਲਈ ਅਵੇਲੇਬਲ ਆ, ਪੂਰੇ ਡਾਕੂਮੈਂਟ ਇਹਨਾਂ ਦੇ ਕੰਪਲੀਟ ਆ।
ਸਾਰੀਆਂ ਦੇ ਗੱਡੀਆਂ ਦੇ ਵਿੱਚ ਹੀ ਪਏ ਆ, ਤਿਆਰ ਆ ਸਾਰੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਦੋਸਤੋ, ਐਨ ਓ ਸੀ ਜਿਹੜੀ ਉਹ ਵੀ ਪ੍ਰੋਵਾਈਡ ਤੁਹਾਨੂੰ ਹੋਊਗੀ। ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਦੱਸ ਦਿੰਦੇ ਆ ਦੋਸਤੋ, ਇਹ ਗੱਡੀਆਂ ਨੇ ਤਿੰਨ ਵੀਰ ਦੇ ਕੋਲ ਜਿਹੜੀਆਂ ਅੱਜ ਸੇਲ ਦੇ ਲਈ ਅਵੇਲੇਬਲ ਨੇ। ਐਨ ਓ ਸੀ ਕਟਵਾ ਕੇ ਦਿੱਤੀ ਜਾਊਗੀ, ਠੀਕ ਆ ਜੀ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਨਾਮ ਕਰਵਾ ਸਕਦੇ ਜੇ ਚੀਜ਼ ਪੰਜਾਬ ਦੇ ਵਿੱਚ, ਉਸ ਨੰਬਰ ਨੂੰ ਇਸ਼ੂ ਕਰਵਾ ਸਕਦੇ ਜੇ। ਤੇ ਇੰਦਰ ਭਾਈ, ਜ਼ਿਆਦਾਤਰ ਮਾਡਲ ਜਿਹੜੇ ਆ ਉੱਚੇ ਲੈਂਦੇ ਆ।
ਉੱਚੇ ਹੀ ਆ ਵੀਰੇ, ਉੱਚੇ ਹੀ ਵਿਕਦੇ ਆ, ਫਿਰ ਗਾਹਕ ਛੋਟਾ ਮਾਡਲ ਨਹੀਂ ਲੈਂਦਾ।
ਹਾਂਜੀ, ਠੀਕ ਹੈ ਜੀ। ਅੱਜ ਆਪਣੇ ਕੋਲ ਜਿਵੇਂ ਤਿੰਨ ਗੱਡੀਆਂ ਆ, ਕਿੰਨੇ ਮਾਡਲ ਤੋਂ ਲੈ ਕੇ ਕਿੰਨੇ ਮਾਡਲ ਤੱਕ ਹੈਗੀਆਂ ਨੇ ਜੀ?
ਹਾਂਜੀ, ਆ ਸਵਿਫਟ ਚੌਦਾਂ ਮਾਡਲ ਆ ਵੀਰੇ, ਆ i twenty ਪੰਦਰਾਂ ਮਾਡਲ ਆ ਤੇ K ten ਹੈਗੀ ਗਿਆਰਾਂ ਮਾਡਲ।
ਹੂੰ ਹੂੰ ਲਓ ਵੀ ਦੋਸਤੋ,
ਹਾਂਜੀ, ਇਹ K ten ਆਪਾਂ ਛੋਟੇ ਗਾਹਕ ਲਈ ਲੈ ਕੇ ਆਂਦੀ ਆ, ਫਿਰ ਛੋਟਾ ਗਾਹਕ ਵੀ ਮੰਗ ਕਰਦਾ, ਸਾਨੂੰ ਕਾਫੀ ਫੋਨ ਆਏ ਆ ਵੀ ਸਾਨੂੰ ਛੋਟੀ ਗੱਡੀ ਲਿਆ ਕੇ ਦੇਵੋ, ਇਸ ਕਰਕੇ ਆਪਾਂ ਇਹ K ten ਵੀ ਫਿਰ ਨਾਲ ਲੈ ਗਏ।
ਹੂੰ ਹੂੰ ਠੀਕ ਆ ਜੀ। ਲਓ ਦੋਸਤੋ, ਗਾਹਕ ਹਰ ਇੱਕ ਤਰ੍ਹਾਂ ਦਾ ਹੈ। ਫੈਮਿਲੀ ਨੂੰ ਵੇਖਦੇ ਹੋਏ ਕਈ ਵੀਰਾਂ ਦੀ ਫੈਮਿਲੀ ਛੋਟੀ ਫੈਮਿਲੀ ਆ, ਉਹਨਾਂ ਲਈ ਜਿਹੜੀਆਂ ਬਿਲਕੁਲ ਇਹ ਐਡਜਸਟ ਬੈਠਦੀਆਂ ਨੇ ਗੱਡੀਆਂ, ਬਿਲਕੁਲ ਛੋਟੀਆਂ ਗੱਡੀਆਂ ਨੇ। ਕੋਈ ਕਿਸੇ ਦੀ ਫੈਮਿਲੀ ਦੋ ਚਾਰ ਜੀਆਂ ਦੀ ਹੈ ਤੇ ਬਿਲਕੁਲ ਛੋਟੀ ਗੱਡੀ ਤੁਸੀਂ ਲੈ ਕੇ ਜਾ ਸਕਦੇ ਜੇ। ਪੂਰੀ ਇਹਦੀ ਦੋਸਤੋ ਪੂਰੀ ਮਤਲਬ ਕਿ ਇਹਦੀ ਗੱਲਬਾਤ ਆਪਾਂ ਵੀਰ ਤੋਂ ਪੁੱਛਾਂਗੇ, ਕਿੰਨਾ ਮਾਡਲ ਆ ਤੇ ਪੂਰਾ ਮਤਲਬ ਕਿ ਰੰਗ ਢੰਗ ਕੀ ਆ, ਫੁਹਾਰ ਕਿਸੇ ਤਰ੍ਹਾਂ ਦਾ ਪੇਂਟ, ਠੀਕ ਆ ਜੀ, ਡਾਕੂਮੈਂਟ ਕਿਸ ਥਾਂ ਦਾ ਕਿਸ ਜਗ੍ਹਾ ਦਾ ਨੰਬਰ ਆ, ਪੂਰੀ ਗੱਲਬਾਤ ਕਰਾਂਗੇ। ਤੇ ਇੰਦਰ ਭਾਈ ਸ਼ੁਰੂਆਤ ਇੱਥੋਂ ਹੀ ਕਰ ਲਈਏ ਆਪਾਂ ਆਲਟੋ ਗੱਡੀ ਤੋਂ।
ਹਾਂਜੀ ਹਾਂਜੀ, ਆਲਟੋ ਤੋਂ ਕਰ ਲਓ K ten।
ਲਓ ਦੋਸਤੋ, ਕੇਟਨ ਗੱਡੀ ਆ ਦੋਸਤੋ, ਆਲਟੋ ਆ ਤੇ ਕੇਟਨ ਮਾਡਲ ਆ ਗੱਡੀ, ਠੀਕ ਆ ਜੀ, ਕੇਟਨ।
ਹਾਂਜੀ,
ਤੇ ਇਹ ਮਾਡਲ ਕਿੰਨਾ ਦੱਸਿਆ? ਗਿਆਰਾਂ ਜੀ।
ਗਿਆਰਾਂ ਮਾਡਲ ਆ ਵੀਰੇ, ਸਾਰੇ ਸੀਸੇ ਨਾਲ ਦੇ ਆ ਗੱਡੀ ਦੇ, ਆ ਵੇਖ ਲਓ ਸਾਰੇ ਸੀਸੇ ਅਗਲੇ ਸਾਰੇ, ਕੋਈ ਵੀ ਸੀਸਾ ਚੇਂਜ ਨਹੀਂਗਾ, ਕੱਲਾ ਗੱਡੀ ਦੇ ਬੰਪਰ ਪੇਂਟ ਆ ਵੀਰੇ, ਨਾਨ ਐਕਸੀਡੈਂਟ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਵੀ ਨੌਨ ਐਕਸੀਡੈਂਟ ਹੀ ਆ।
ਸੀਲਾਂ ਵੇਖ ਲਓ ਸਾਰੀਆਂ ਗੱਡੀ ਦੀਆਂ ਨਾਲ ਦੀਆਂ ਵਾ, ਕੱਲੀ ਕੱਲੀ ਚੀਜ਼ ਚੈੱਕ ਕਰ ਲਓ, ਆ ਵੇਖ ਲਓ ਸਾਰੀਆਂ ਸੀਲਾਂ ਗੱਡੀ ਦੀਆਂ ਨਾਲ ਦੀਆਂ, ਆ ਵੇਖ ਲਓ, ਕੋਈ ਪੇਂਟ ਨਹੀਂ, ਕੋਈ ਛੇੜ ਨਹੀਂ।
ਹੂੰ ਲਓ ਦੋਸਤੋ, ਇੱਕ ਵਾਰੀ ਮੋਟੇ ਤੌਰ ਤੇ ਤੁਹਾਨੂੰ ਆ ਦਿਖਾ ਦਿੰਦੇ ਆ ਵੀ ਆਹ ਦੇਖੋ, ਠੀਕ ਹੈ ਜੀ। ਲਓ ਜੀ, ਆਹ ਦੇਖੋ ਜੀ ਜਿਹੜੀਆਂ ਜ਼ਰੂਰੀ। ਅੱਛਾ ਇੰਦਰ ਭਾਈ, ਤੁਸੀਂ ਇਹ ਕੰਮ ਕਰਦੇ ਜੀ, ਮੇਨ ਇਹ ਚੀਜ਼ਾਂ ਵੇਖ ਕੇ ਇੱਕ ਐਕਸੀਡੈਂਟ ਗੱਡੀ ਇੱਕ ਨਾਨ ਐਕਸੀਡੈਂਟ ਗੱਡੀ ਦੇ ਵਿੱਚ ਜਿਹੜੀਆਂ ਚੀਜ਼ਾਂ ਮਤਲਬ ਕਿ ਆਪਾਂ ਨੂੰ ਦੇਸੀ ਪੈਂਦੀਆਂ।
ਹਾਂਜੀ ਵੀਰੇ, ਆਪਾਂ ਵੀਰੇ ਐਕਸੀਡੈਂਟ ਵਾਲੀ ਚੀਜ਼ ਲੈਂਦੇ ਨਹੀਂ, ਲਾਂਭਾ ਆਉਂਦਾ ਵਾ ਗਾਂਹ ਸਾਡੀ ਵੀ ਨਹੀਂ ਵਿਕਣੀ।
ਠੀਕ ਹੈ ਜੀ, ਸਹੀ ਹੈ,
ਆਪਾਂ ਲੈਣੀ ਆ ਚੀਜ਼ ਮਾਰਕੀਟ ਬਣਾਉਣੀ ਆ, ਆਪਾਂ ਗਵਾਉਣੀ ਨਹੀਂ ਗੀ। ਆਪਾਂ ਚੰਗੀ ਚੀਜ਼ ਲੈਣੀ ਆ, ਦੋ ਹਜ਼ਾਰ ਘੱਟ ਬਣਾ ਲਾਂਗੇ ਪਰ।
ਸਹੀ ਹੈ, ਬਿਲਕੁਲ ਬਿਲਕੁਲ। ਲਓ ਦੋਸਤੋ, ਇੱਕ ਵਾਰੀ ਅੰਦਰੋਂ ਤੁਸੀਂ ਦੇਖੋ, ਠੀਕ ਹੈ ਜੀ, ਇੰਟੀਰੀਅਰ ਤੁਸੀਂ ਬਿਲਕੁਲ ਦੇਖੋ, ਡੈਸ਼ਬੋਰਡ ਦੇਖੋ, ਠੀਕ ਹੈ ਜੀ। ਤੇ ਮੈਟਿੰਗ ਮੂਟਿੰਗ ਵੈਸੇ ਹੋਈ ਹੈ ਕਈਆਂ ਗੱਡੀਆਂ ਦੀ ਆਪਣੇ ਕੋਲ, ਠੀਕ ਹੈ ਜੀ।
ਹੋਈ ਵੀਰੇ, ਹੋਈ ਹੋਈ ਹੋਈ।
ਬਾਕੀ ਸ਼ੀਟ ਕਵਰ ਦੋਸਤੋ, ਠੀਕ ਹੈ ਜੀ, ਆਹ ਦੇਖੋ, ਠੀਕ ਹੈ ਜੀ।
ਡਬਲ ਕਵਰ ਆ ਗੱਡੀ ਦੇ।
ਸੋ ਅੰਦਰੋਂ ਅੰਦਰੋਂ ਜਿਹੜੀ ਆ ਦੋਸਤੋ ਇੰਟੀਰੀਅਰ ਵਾਈਜ਼ ਵੇਖੀਏ ਤਾਂ ਠੀਕ ਹੈ ਜੀ, ਇੰਟਰਨਲੀ ਗੱਡੀ ਪੂਰੀ ਸਾਫ਼ ਆ। ਡੈਸ਼ਬੋਰਡ ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ।
ਇਹ ਐਲ ਐਕਸ ਆਈ ਮਾਡਲ ਆ ਵੀਰੇ।
ਸੋ ਐਲ ਐਕਸ ਆਈ ਜਿਹੜਾ ਦੋਸਤੋ ਇਹ ਮਾਡਲ ਆ, ਠੀਕ ਆ।
ਹਾਂਜੀ,
ਇਹ ਹੈ ਸੈਂਟਰ ਲੌਕ ਨਹੀਂ ਆਉਂਦੀ ਹਨਾ?
ਨਹੀਂ ਸੈਂਟਰ ਲੌਕ ਨਹੀਂ ਵੀਰੇ, ਉਹ ਵੀ ਐਕਸ ਆਈ ਆਉਂਦੀ ਸੈਂਟਰ।
ਠੀਕ ਹੈ ਜੀ, ਆ ਵੀ ਐਕਸ ਆਈ ਹੈ, ਠੀਕ ਹੈ ਜੀ, ਆ ਦੇਖੋ।
ਇਹ ਲਿਖਿਆ ਵੀ ਐਕਸ ਆਈ ਆ ਪਰ ਹੈਗੀ ਐਲ ਐਕਸ ਆਈ ਆ।
ਹੂੰ
ਉਹ ਕਿਸੇ ਭਰਾ ਨੇ ਵੈਸੇ ਹੀ ਵੀ ਐਕਸ ਆਈ ਦਾ ਲਵਾਇਆ ਹੋਇਆ ਵਾ ਵੀ ਦੂਰੋਂ ਜਾਂਦੀ ਵੀ ਐਕਸ ਆਈ ਲੱਗੇ।
ਮੋਹਰ ਲਾਤੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਕੀ ਟਾਇਰ ਟੂਰ ਐ ਪੂਰੇ ਅਪੋਲੋ ਦੇ ਟਾਇਰ ਆ ਸਾਰੇ ਹਨਾ, ਚਾਰੇ ਪੰਜੇ ਸਟਿੱਪਨੀ ਸਮੇਤ।
ਆਹ ਵੇਖ ਲਓ ਵੀਰੇ ਟਾਇਰ। ਹਾਂ ਹਾਂ ਹਾਂ, ਅਗਲੇ ਬੀ ਕੇ ਟੀ ਦੇ ਆ ਦੋਨੇ, ਅਗਲੇ ਦੋਨੇ ਟਾਇਰ ਬੀ ਕੇ ਟੀ ਦੇ ਆ।
ਹੂੰ ਹੂੰ
ਬਾਕੀ ਮੇਰੇ ਵੀਰਾਂ ਨੂੰ ਇੰਜਣ ਵੀ ਵਿਖਾ ਦਿਓ ਸਾਰਾ ਗੱਡੀ ਦਾ।
ਲਓ ਦੋਸਤੋ, ਬੋਨਟ ਚੱਕ ਕੇ ਇੱਕ ਵਾਰੀ ਆਪਾਂ ਤੁਹਾਨੂੰ ਇੰਜਣ ਵੀ ਦਿਖਾ ਦਈਏ। ਆ ਲਓ,
ਲਓ ਜੀ,
ਲਓ ਵੀ ਦੋਸਤੋ, ਠੀਕ ਹੈ ਜੀ, ਪੂਰਾ ਨੀਟ ਐਂਡ ਕਲੀਨ।
ਆਹ ਦੇਖੋ।
ਕਿਤੋਂ ਲੀਕਿੰਗ ਨਹੀਂ, ਕਿਤੋਂ ਸ਼ੀਕਿੰਗ ਨਹੀਂ, ਇੰਜਨ ਦੀ ਗਾਰੰਟੀ ਆਪਣੀ ਹੋਊਗੀ।
ਠੀਕ ਹੈ ਜੀ।
ਇੰਜਨ ਦੀ, ਐਕਸੀਡੈਂਟ ਦੀ, ਹਰੇਕ ਚੀਜ਼ ਦੀ, ਇਹੋ ਜਿਹੀ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਹੂੰ ਹੂੰ ਲਓ ਦੋਸਤੋ, ਹਰ ਇੱਕ ਚੀਜ਼ ਦੀ ਵੀਰਾਂ ਦਾ ਵੀ ਆਪਣੀ ਤਸੱਲੀ ਆ ਪੂਰੀ।
ਹਾਂਜੀ, ਹਾਂ, ਤਸੱਲੀ ਕਰਕੇ ਲੈ ਕੇ ਆਏ ਆ ਤੇ ਗਾਂ ਦਾ।
ਬਾਕੀ ਮਕੈਨਿਕ ਦੀ ਪੂਰੀ ਨਿਗਰਾਨੀ ਦੇ ਵਿੱਚੋਂ ਕੱਢ ਕੇ ਚੀਜ਼ ਲੈ ਕੇ ਆਂਦੀ ਆ।
ਹਾਂ, ਓਕੇ ਵੀਰੇ, ਓਕੇ, ਬੈਟਰੀ ਓਕੇ ਜਮਾ, ਮਾੜੇ ਨਾਲ ਸਟਾਰਟ ਹੁੰਦੀ।
ਬੈਟਰੀ ਬੂਟਰੀਆਂ ਬਿਲਕੁਲ ਜਮੇ ਓਕੇ ਕੰਮ ਆ। ਠੀਕ ਹੈ ਜੀ, ਠੀਕ ਆ, ਠੀਕ ਹੈ। ਬਾਕੀ ਸਫਾਈ ਸਫੂਈ ਦੋਸਤੋ ਤੁਸੀਂ ਦੇਖ ਹੀ ਲਈ ਆ, ਪੂਰੀ ਸਫਾਈ ਆਈ ਜਾਂਦੀ, ਠੀਕ ਆ ਜੀ।
ਹਾਂ,
ਤੇ ਬਾਕੀ ਬਾਡੀ ਬੂਡੀ ਲਾਈਨ ਦੀ ਵੀ ਬਹੁਤ ਚੰਗੀ ਆ, ਠੀਕ ਆ।
ਓਕੇ ਆ ਵੀਰੇ ਜਮਾ।
ਸੋ ਜਿਸ ਹਿਸਾਬ ਜਿਸ ਰੇਟ ਦੀ ਦੋਸਤੋ ਹੋਊਗੀ, ਉਹ ਮੈਨੂੰ ਲੱਗਦਾ ਹੋਰ ਵੀ ਜਾਇਜ਼ ਗੱਲਬਾਤ ਹੋਊਗੀ, ਠੀਕ ਆ। ਪੁੱਛ ਲਾਂਗੇ ਆਪਾਂ ਵੀਰ ਤੋਂ। ਤੇ ਇੰਦਰ ਬਾਈ, ਇਹਦੀ ਡਿਮਾਂਡ ਕੀ ਕਰਦੇ ਪਏ ਜੀ?
ਇਹਦੀ ਡਿਮਾਂਡ ਵੀਰੇ ਆਪਾਂ ਇੱਕ ਹੀ ਕਰਾਂਗੇ ਵੀ ਲੈਣ ਦੇਣ ਵਾਲੀ ਗੱਲ ਕਰਾਂਗੇ, ਵੀ ਆਪਾਂ ਉਹ ਗੱਲ ਨਹੀਂ ਕਰਦੇ।
ਆ ਹਾਂਜੀ ਜੀ
ਰੇਟ ਇਹਦਾ ਹੈਗਾ ਵੀਰੇ ਇੱਕ ਲੱਖ ਅਠਵੰਜਾ ਹਜ਼ਾਰ, ਇੱਕ ਲੱਖ ਤੇ ਬਵੰਜਾ ਹਜ਼ਾਰ ਦੀ ਹਾਂ ਨਾ ਗੱਡੀ ਦਵਾਂਗੇ ਆਪਾਂ।
ਹਾਂਜੀ, ਇੱਕ ਲੱਖ ਬਵੰਜਾ ਦੀ।
ਹਾਂਜੀ, ਹਾਂ ਨਾ ਹੀ ਕਰਾਂਗੇ ਆਪਾਂ, ਵੀ ਆਪਾਂ ਉਹ ਗੱਲ ਨਹੀਂ ਕੀਤੀ।
ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਪਤਾ ਮਾਰਕੀਟ 'ਚ ਦੋ ਦੋ ਲੱਖ ਰੁਪਈਆ ਦਿੱਲੀ ਨੰਬਰ ਦਾ ਗਿਆਰਾਂ ਮਾਡਲ ਦਾ ਮੰਗੀ ਜਾਂਦੇ ਆ, ਆਪਣੇ ਕੋਲੇ ਉਹ ਕੰਮ ਨਹੀਂ ਹੈਗਾ।
ਹਾਂ,
ਆਪਾਂ ਦਾ ਬਸ ਪੰਜ ਸੱਤ ਹਜ਼ਾਰ ਦਾ ਮਾਰਜਨ ਲੈ ਕੇ ਗੱਡੀ ਦੇ ਦੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਗੱਡੀਆਂ ਹੋਰ ਵੀ ਹੈਗੀਆਂ ਨੇ, ਠੀਕ ਹੈ ਜੀ। ਇਹ ਬਿਲਕੁਲ ਜਿਹੜੀ ਸਟਾਰਟਿੰਗ ਤੋਂ ਤੁਹਾਨੂੰ ਦਿਖਾਈ ਆ, ਠੀਕ ਹੈ ਜੀ, ਅਲਟੋ ਕੇ ਟੈਨ ਗੱਡੀ ਆ ਮਾਡਲ, ਠੀਕ ਹੈ ਜੀ, ਗਿਆਰਾਂ ਮਾਡਲ ਆ। ਸੋ ਗੱਡੀ ਪੂਰੀ ਤੁਹਾਨੂੰ ਦਿਖਾਤੀ ਆ, ਬਿਲਕੁਲ ਓਕੇ ਰਿਪੋਰਟ ਆ, ਠੀਕ ਹੈ ਜੀ। ਟਾਇਰ ਟੱਪਾ ਵੀ ਬਿਲਕੁਲ ਵਧੀਆ।
ਪੈਂਹਠ ਸੱਤਰ ਪੈਸੇ ਟਾਇਰ ਹੈਗੇ ਗੱਡੀ ਦੇ,
ਹੂੰ ਠੀਕ ਹੈ ਜੀ। ਅਗਲੇ ਜੇਕੇ ਜੇਕੇਟੀ ਦੇ ਆ ਤੇ ਮਗਰਲੇ ਜਿਹੜੇ ਪੋਲੋ ਦੇ ਆ, ਠੀਕ ਆ।
ਜੇ ਕੇ ਦੇ ਆ। ਹਾਂਜੀ,
ਲਓ ਜੀ, ਇਹ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਗੱਡੀ ਸੀਗੀ। ਇਸ ਤੋਂ ਬਾਅਦ ਇੰਦਰ ਬਾਈ ਆ ਆ ਗਈ ਆਪਣੇ ਕੋਲ ਸਵਿਫਟ ਚੌਦਾਂ ਮਾਡਲ ਆ,
ਸਵਿਫਟ ਵੀਰੇ ਚੌਦਾਂ ਮਾਡਲ ਹੈ ਇਹ। ਹਾਂਜੀ, ਇਹ ਜ਼ੈਡ ਡੀ ਆਈ ਆ ਗਈ, ਜਿਹਦੇ ਬਟਨਾਂ ਦੇ ਉੱਤੇ ਆਪਣਾ ਸਟੀਅਰਿੰਗ ਦੇ ਬਟਨ ਲੱਗੇ ਆ, ਫੀਚਰ ਸਾਰੇ, ਸਕਰੀਨ ਲੱਗੀ ਗੱਡੀ।
ਮਤਲਬ ਕਿ ਸਾਰੇ ਫੀਚਰ ਫੂਚਰ ਸਾਰੇ ਬਟਨਾਂ ਦੇ ਉੱਪਰ, ਹੂੰ ਸਟੀਅਰਿੰਗ ਦੇ ਉੱਪਰ ਫੀਚਰ ਸਾਰੇ ਆ।
ਹਾਂਜੀ, ਸਕਰੀਨ ਵੀ ਲੱਗੀ ਹੋਈ ਆ।
ਠੀਕ ਹੈ ਜੀ।
ਹਾਂਜੀ, ਇਹ ਵੀਰੇ ਚੌਦਾਂ ਮਾਡਲ ਆ।
ਤੇ ਇਹ ਮਾਡਲ ਕਿੰਨਾ? ਚੌਦਾਂ ਮਾਡਲ ਆ।
ਇੰਸ਼ੋਰੈਂਸ ਇਸ ਗੱਡੀ ਦਾ ਵੀ ਹੈਗਾ, ਜਿਹੜੀ ਆਲਟੋ ਗੱਡੀ ਵਿਖਾਈ ਆ ਉਹਦਾ ਅਕਤੂਬਰ ਤੱਕ ਇੰਸ਼ੋਰੈਂਸ ਆ, ਫੁੱਲ ਫੁੱਲ ਉਹਦਾ ਅਕਤੂਬਰ ਤੱਕ ਆ।
ਹਾਂ ਹਾਂ, ਫੁੱਲ। ਠੀਕ ਆ,
ਇਹ ਗੱਡੀ ਦਾ ਵੀ ਇੰਸ਼ੋਰੈਂਸ ਹੈਗਾ, ਨਵੰਬਰ ਤੱਕ ਇਹਦਾ ਗੱਡੀ ਦਾ ਇੰਸ਼ੋਰੈਂਸ ਪਿਆ।
ਠੀਕ ਹੈ ਜੀ, ਠੀਕ ਆ। ਹੂੰ ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਪੂਰੀ ਮੈਂ ਗੱਡੀ ਦਿਖਾ ਦਾਂ। ਤੇ ਇਹ ਕਲਰ ਕਿਹੜਾ ਆ ਜਾਂਦਾ ਵੈਸੇ ਆਪਾਂ ਮੋਸਟਲੀ?
ਕਲਰ ਵੀਰੇ ਇਹ ਗ੍ਰੇ ਜਿਹਾ ਆ ਗਿਆ।
ਠੀਕ ਹੈ ਜੀ।
ਹਾਂਜੀ, ਸੁਰਮੇ ਰੰਗਾ ਜਿਹਾ ਉਹ ਕਲਰ ਆ ਗਿਆ ਇਹ।
ਲਓ ਦੋਸਤੋ ਗ੍ਰੇ, ਹਾਂ ਠੀਕ ਹੈ ਜੀ। ਤੇ ਡਾਰਕ ਗ੍ਰੇ ਟਾਈਪ ਜਾਂ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਨੇ ਵੀ ਸੁਰਮੇ ਰੰਗੀ ਗੱਡੀ, ਹਨਾ।
ਹਾਂ, ਉਹ ਚੀਜ਼ ਆ ਗਈ ਇਹ।
ਤੇ ਬਾਕੀ ਆਹ ਜਿਹੜੇ ਦੋਸਤੋ ਹਾਲਤ ਕੰਡੀਸ਼ਨ ਜਿਹੜੀ ਇੱਕ ਵਾਰੀ ਪੂਰੀ ਮੈਂ ਤੁਹਾਨੂੰ ਦਿਖਾ ਦਿੰਦਾ ਆਲ ਰਾਊਂਡ ਤੋਂ।
ਇਹ ਗੱਡੀ ਵੀਰੇ ਜਮਾਂ ਜੈਨੂਅਨ ਆ, ਕੋਈ ਪਾਰਟ ਨਹੀਂ ਚੇਂਜ, ਕੱਲਾ ਬੰਪਰ ਪੇਂਟ ਆ, ਬਾਕੀ ਸਾਰੀ ਗੱਡੀ ਜੈਨੂਅਨ ਆ।
ਹੂੰ ਹੂੰ ਬਾਕੀ ਇੰਦਰ ਭਾਈ ਐ ਆ ਵੀ ਕਈ ਨਾ ਸ਼ੋਰੂਮ ਚੋਂ ਕਢਾਈਏ, ਦੋ ਮਹੀਨੇ ਚੌਂ ਬਾਅਦ ਕੋਈ ਚੀਜ਼ ਲੱਗ ਗਈ ਤਾਂ ਬੰਪਰ ਪੇਂਟ ਬੰਪਰ ਹੋ ਹੀ ਜਾਂਦੇ ਆ ਪੇਂਟ।
ਹਾਂ, ਉਹ ਤਾਂ ਵੀਰੇ ਲੱਗ ਹੀ ਜਾਂਦੀ ਆ। ਹਾਂ, ਬਾਕੀ ਆਪਣੀ ਐਕਸੀਡੈਂਟ ਦੀ ਇਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ, ਫੁੱਲ ਗਾਰੰਟੀ।
ਹਾਂ ਹੂੰ
ਕੋਈ ਬੰਦਾ ਲਿਖਾ ਲੇ ਨਾ ਵੀ ਗੱਡੀ ਐਕਸੀਡੈਂਟ ਆ, ਆਪਾਂ ਗੱਡੀ ਮੋੜ ਕੇ ਉਹਨੂੰ ਪੈਸੇ ਵਾਪਸ ਦੇਵਾਂਗੇ, ਇੰਨੀ ਗਾਰੰਟੀ ਆ।
ਹਾਂ ਹੂੰ ਲਓ ਦੋਸਤੋ, ਨਾਨ ਐਕਸੀਡੈਂਟਲ ਚੀਜ਼ਾਂ, ਕਿਉਂਕਿ ਪਹਿਲਾਂ ਜ਼ਿਕਰ ਕਰ ਦਿੱਤਾ ਸੀਗਾ ਵੀ ਬਿਲਕੁਲ ਸਾਫ਼ ਵੀਰਾਂ ਦਾ ਵੀ ਕਿੱਤਾ।
ਹਾਂਜੀ,
ਜੇ ਆਪਾਂ ਇੱਕ ਇਹ ਸਟਾਰਟ ਕੀਤਾ ਤੇ ਬਿਲਕੁਲ ਸਾਫ਼ ਚੀਜ਼ ਲਿਆ ਕੇ ਸਾਹਮਣੇ ਪੇਸ਼ ਕਰਾਂਗੇ। ਇੱਕ ਵਾਰੀ ਤੁਹਾਨੂੰ ਪੂਰੀ ਮੈਂ ਦਿਖਾ ਦਿੰਦਾ, ਬਹੁਤ ਖੂਬਸੂਰਤ ਆ, ਐਂ ਲੱਗਣ ਡਈ ਹੈ ਜਿਵੇਂ ਸ਼ੋਰੂਮ ਕੰਡੀਸ਼ਨ ਹੀ ਆ, ਠੀਕ ਆ।
ਮਿਚਲਨ ਕੰਪਨੀ ਦੇ ਟਾਇਰ ਆ ਇਹਦੇ।
ਠੀਕ ਹੈ ਜੀ, ਕਿਹੜੀ ਕੰਪਨੀ ਹੈ ਜੀ?
ਹਾਂਜੀ, ਮਿਚਲਨ ਮਿਚਲਨ।
ਠੀਕ ਹੈ ਜੀ।
ਹਾਂਜੀ
ਸੋ ਇਹ ਕੰਪਨੀ ਦੇ ਦੋਸਤੋ ਟਾਇਰ ਆ, ਚਾਰੇ ਜੋੜੀ ਇੱਕੋ ਕੰਪਨੀ ਦੀ।
ਜੋੜੀ ਵੀਰੇ ਸਾਰੇ, ਜਿਹੜੀ ਸਟਿੱਪਣੀ ਆ ਨਾ ਉਹਨੂੰ ਵੀ ਲਾਈਵ ਵੀ ਲੱਗਾ, ਉਹ ਵੀ ਨਾਲ ਦਾ ਹੀ ਆ, ਉਹ ਵੀ ਮਿਚਲਨ ਦਾ ਵਾ,
ਠੀਕ ਹੈ ਜੀ। ਲਓ ਵੀ ਦੋਸਤੋ, ਅਲਾਏ ਲੱਗੇ ਹੋਏ ਆ, ਠੀਕ ਹੈ ਜੀ। ਬਾਕੀ ਆ ਤੁਸੀਂ ਵੇਖ ਲਓ, ਆਲ ਰਾਊਂਡ ਤੋਂ ਇੱਕ ਵਾਰੀ ਕੰਡੀਸ਼ਨ ਤੁਸੀਂ ਦੇਖ ਲਓ ਗੱਡੀ ਦੀ, ਠੀਕ ਹੈ ਜੀ।
ਨਾਲ ਦੇ ਕੰਪਨੀ ਵਾਲੇ।
ਸੋ Z D I ਆ ਤੇ ਇੱਕ Z D I plus ਆਉਂਦੀ ਹੈ ਦੋਸਤੋ, ਪੁਸ਼ ਬਟਨ ਸਟਾਰਟ ਜਿਹੜੀ ਹਨਾ ਜੀ, ਪੂਰਾ ਟੌਪ ਮਾਡਲ ਆ, ਫੁੱਲ ਟੌਪ ਮਾਡਲ ਤੋਂ ਇੱਕ ਸਟੈਪ ਥੱਲੇ ਆ, ਠੀਕ ਹੈ, Z D I।
ਹਾਂਜੀ, ਇਹ Z D I A B S ਵਾਲੀ ਆ ਗਈ।
ਤੇ ਬਾਕੀ ਸਵਿਫਟ ਆ, ਕੰਡੀਸ਼ਨ ਕੰਡੀਸ਼ਨ ਤੁਸੀਂ ਵੇਖੋ, ਠੀਕ ਹੈ ਜੀ।
ਹਾਂਜੀ, ਸਾਰਾ ਕੁਝ,
Wiper back back side wiper. ਇੱਕ ਵਾਰੀ ਖੋਲ ਕੇ ਤੁਹਾਨੂੰ ਫੀਚਰ ਦਿਖਾਉਣੇ ਆਪਾਂ ਜਿਹੜੇ ਬਿਲਕੁਲ ਸਟੀਅਰਿੰਗ ਦੇ ਉੱਪਰ ਹੀ ਆ ਸਾਰਾ ਕੁਝ। ਆਹ ਦੇਖੋ,
ਸਕਰੀਨ ਵੀ ਲੱਗੀ ਹੋਈ ਆ ਮੇਰੇ ਭਰਾਵਾਂ ਨੂੰ।
ਠੀਕ ਹੈ ਜੀ। ਸੋ ਸਕਰੀਨ ਏਸੀ ਹੀਟਰ ਦੀ ਬਿਲਕੁਲ ਓਕੇ।
ਓਕੇ ਵੀਰੇ, ਚਿਲਡ ਏਸੀ, ਇਹਦਾ ਨਜ਼ਾਰਾ ਹੀ ਆ।
ਲਓ ਵੀ ਦੋਸਤੋ, ਇੱਕ ਵਾਰੀ ਆ ਤੁਸੀਂ ਦੇਖੋ।
ਇਹਦੀ ਆਪਾਂ ਕੱਲ ਸਰਵਿਸ ਕਰਾਤੀ ਗੱਡੀ ਦੀ ਨਵੀਂ,
ਹੂੰ ਆਹ ਦੇਖੋ ਜੀ, ਠੀਕ ਹੈ ਜੀ।
ਕੋਈ ਪੈਸਾ ਨਹੀਂ ਲੱਗਣਾ ਗੱਡੀ ਤੇ, ਕੱਲ ਹੀ ਸਰਵਿਸ ਕਰਾਈ ਆ।
ਹੂੰ ਲਓ ਦੋਸਤੋ, ਸਰਵਿਸ ਡਨ ਆ, ਠੀਕ ਹੈ ਜੀ।
ਹਾਂਜੀ,
ਸਰਵਿਸ ਬਿਲਕੁਲ ਡਨ ਕਰਾ ਕਰਕੇ ਵੀਰਾਂ ਦਾ ਵੀ ਆਪਾਂ ਖਿਲਾਰੀਆਂ ਨੇ ਗੱਡੀਆਂ, ਤੇ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਠੀਕ ਹੈ ਜੀ, ਅਕੋਰਡਿੰਗ ਰੇਟ, ਠੀਕ ਹੈ ਜੀ, ਬਾਹਰੋਂ ਵੀ ਤੁਸੀਂ ਆਪਦੀ ਤਸੱਲੀ ਕਰ ਸਕਦੇ ਜੀ। ਉਸ ਤੋਂ ਬਾਅਦ ਇਸ ਗੱਡੀ ਨੂੰ, ਠੀਕ ਹੈ, ਦਿਖਾ ਦਈਏ ਵੀ ਰੀਡਿੰਗ।
ਇਹ ਵੀਰੇ ਅਠਾਹਠ ਹਜ਼ਾਰ ਕਿਲੋਮੀਟਰ ਗੱਡੀ ਚੱਲੀ। ਹਾਂਜੀ ਹਾਂਜੀ, ਉਹ ਆਪਣਾ ਸੌਰੀ ਅਠਾਹਠ ਦੂਜੀ ਕੇ ਟੈਨ ਚੱਲੀ ਆ, ਇਹ ਸਤਾਸੀ ਚੱਲੀ ਆ, ਅਠਾਹਠ ਹਜ਼ਾਰ ਕੇ ਟੈਨ ਚੱਲੀ ਆ,
ਲਓ ਜੀ, ਇਹ ਸਤਾਸੀ ਹੈ ਜੀ। ਲਓ ਜੀ, ਸਤਾਸੀ ਹਜ਼ਾਰ ਚਾਰ ਸੌ ਅਠਵੰਜਾ ਕਿਲੋਮੀਟਰ, ਠੀਕ ਹੈ ਜੀ।
ਅਠਵੰਜਾ ਚੱਲੀ ਆ ਜੀ। ਹਾਂਜੀ,
ਇਹ ਰੀਡਿੰਗ ਆ ਦੋਸਤੋ ਮੀਟਰ ਦੀ, ਰਨਿੰਗ ਦੀ ਗੱਡੀ ਦੀ। ਬਾਕੀ ਏਸੀ ਹੀਟਰ ਬਿਲਕੁਲ ਓਕੇ ਰਿਪੋਰਟ ਆ।
ਓਕੇ ਆ ਵੀਰੇ ਜਮਾਂ। ਇੰਜਣ ਵੀ ਵਿਖਾ ਦਿਓ ਖੋਲਦਾ।
ਹਾਂ ਲਓ ਜੀ,
ਲੋ ਜੀ।
ਠੀਕ ਹੈ ਜੀ, ਐਮਰੋਨ ਦੀ ਬੈਟਰੀ ਹੈ।
ਹਾਂ ਵੀਰੇ, ਐਮਰੋਨ ਦੀ ਨਵੀਂ ਬੈਟਰੀ ਆ।
ਲਓ ਜੀ ਦੋਸਤੋ, ਠੀਕ ਹੈ ਜੀ। ਉਹ ਵੈਸੇ ਨੀਟ ਐਂਡ ਕਲੀਨ ਆ, ਕੋਈ ਲੀਕਿੰਗ ਸ਼ੀਕਿੰਗ ਜੀ ਨਹੀਂ ਹੈਗੀ, ਠੀਕ ਹੈ ਬਿਲਕੁਲ।
ਨਾ ਵੀਰੇ ਨਾ, ਉਹ ਚੀਜ਼ ਆਪਾਂ ਲੈਂਦੇ ਨਹੀਂ।
ਤੇ ਸਾਫ ਸੁਥਰਾ ਇੰਜਨ ਆ ਦੋਸਤੋ, ਤੇ ਫਿਊਲ ਡੀਜ਼ਲ ਆ, ਠੀਕ ਹੈ ਜੀ, ਡੀਜ਼ਲ ਫਿਊਲ ਆ।
ਹਾਂਜੀ
ਤੇ ਗੱਡੀ ਤੁਸੀਂ ਓਵਰਆਲ ਸਾਰੀ ਦੇਖ ਲਈ ਆ, ਕਲਰ ਬਹੁਤ ਪਿਆਰਾ, ਠੀਕ ਹੈ ਜੀ। ਤੇ ਇਹਦੀ ਐਵਰੇਜ ਇੰਦਰ ਭਾਈ ਕਿੰਨੀ ਕੁ ਵੈਸੇ?
ਵੀਰੇ, ਇਹਦੀ ਐਵਰੇਜ ਚੌਵੀ ਪਲੱਸ ਆ ਇਹਦੀ ਐਵਰੇਜ, ਕਿਸੇ ਵੀਰ ਨੇ ਲੈਣੀ ਆ ਚੌਵੀ ਮੰਨ ਕੇ ਚੱਲੇ।
ਚੌਵੀ ਪਲੱਸ। ਹੂੰ ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਨਾ ਚਿਲਡ ਆ ਵੀਰੇ, ਇੱਕ ਪੈਸਾ ਨਹੀਂ ਗੱਡੀ ਤੇ ਲੱਗਦਾ, ਇੱਕ ਤਾਂ ਰੁਪਈਆ ਹੁੰਦਾ ਤੇ ਪੈਸਾ ਵੀ ਨਹੀਂ ਲੱਗਦਾ।
ਏਸੀ ਉਸੀ ਤੇ ਪੂਰੀ ਇੰਨੀ ਐਵਰੇਜ ਕੱਢਦੇ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਜਮਾਂ ਓਕੇ ਆ। ਹਾਂਜੀ,
ਆ ਤੁਸੀਂ ਇੱਕ ਵਾਰੀ ਮੋਟੇ-ਮੋਟੇ ਆਪਾਂ ਜਿੰਨੇ ਵੀ ਵੀਰ ਤੋਂ ਸਾਰੇ ਫੀਚਰ ਜਾਣ ਲਵਾਂਗੇ, ਠੀਕ ਹੈ, ਪੂਰੀ ਡਿਟੇਲ ਜਾਣਨ ਤੋਂ ਬਾਅਦ ਇੱਕ ਵਾਰੀ ਸਟਾਰਟਿੰਗ ਵੀ ਤੁਹਾਨੂੰ ਲਾਸਟ ਵਿੱਚ ਆਪਾਂ ਇਹਨਾਂ ਗੱਡੀਆਂ ਦੀ ਕਰਕੇ ਇੱਕ ਵਾਰੀ ਜ਼ਰੂਰ ਦਿਖਾਵਾਂਗੇ। ਤੇ ਪੂਰੀ ਨੀਟ ਐਂਡ ਕਲੀਨ ਆ ਦੋਸਤੋ, ਉੱਪਰੋਂ ਤੁਸੀਂ ਬਾਡੀ ਲਾਈਨ ਦੀ ਦੇਖ ਲਓ, ਠੀਕ ਹੈ ਜੀ। ਸੋ ਬੰਪਰ ਸ਼ੰਪਰ ਕਿਤੇ ਨਾ ਕਿਤੇ ਮਾੜੇ ਮੋਟ ਸਾਰੇ ਵੀਰਾਂ ਨੂੰ ਪਤਾ ਵੀ ਮਾੜਾ ਮੋਟ ਕਿਤੇ ਨਾ ਕਿਤੇ ਪੇਂਟ ਹੁੰਦੇ ਰਹਿੰਦੇ ਆ, ਠੀਕ ਹੈ।
ਕੱਲਾ ਬੰਪਰ ਹੀ ਪੇਂਟ ਆ ਇਹਦਾ, ਬਾਕੀ ਜੈਨੂਅਨ ਆ ਸਾਰੀ ਗੱਡੀ।
ਆ ਸੋ ਟਾਇਰ ਟੱਪੇ ਵੀ ਬਿਲਕੁਲ ਜਿਹੜੇ ਆ ਏ ਵਨ ਕੰਡੀਸ਼ਨ ਦੇ ਵਿੱਚ ਆ, ਪੂਰੇ ਨਵੇਂ ਟਾਈਪ ਹੀ ਆ ਟਾਇਰ, ਠੀਕ ਆ।
ਹਾਂਜੀ
ਤੇ ਰਨਿੰਗ ਜਿਹੜੀ ਆ ਉਹ ਵੀ ਤੁਹਾਨੂੰ ਆਪਾਂ ਦਿਖਾਤੀ ਹੈ ਵੀ ਚੱਲੀ ਕਿੰਨੀ ਆ, ਉਹ ਵੀ ਤੁਸੀਂ ਦੇਖ ਲਈ ਆ। ਤੇ ਇੰਦਰ ਬਾਈ, ਦਿੱਲੀ ਨੰਬਰ, ਬਾਕੀ ਐਨਓਸੀ ਅਵੇਲੇਬਿਲਟੀ ਹਰ ਇੱਕ ਗੱਡੀ ਦੀ ਹੋਊਗੀ।
ਦਿੱਲੀ ਨੰਬਰ, ਐਨਓਸੀ ਆਪਾਂ ਪੰਜਾਬ ਦੀ ਦਵਾਂਗੇ। ਹਾਂਜੀ।
ਤੇ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਇਹਦਾ ਵੀਰੇ ਇੱਕ ਹੀ ਮੁੱਲ ਕਰਾਂਗੇ ਜਿਵੇਂ ਆਲਟੋ ਦਾ ਕੀਤਾ।
ਜੀ।
ਇਹਦਾ ਰੇਟ ਕਰਦੇ ਆ ਵੀਰੇ ਤਿੰਨ ਲੱਖ ਤੇ ਅਠੱਤਰ ਹਜ਼ਾਰ, ਤਿੰਨ ਲੱਖ ਬਹੱਤਰ ਹਜ਼ਾਰ ਛਾਣਾ ਕਰਦਾ।
ਓਕੇ। ਤਿੰਨ ਬਹੱਤਰ ਦੀ ਯੈਸ ਨੋ ਆ।
ਯੈਸ ਨੋ ਆ,
ਲਓ ਵੀ ਦੋਸਤੋ, ਠੀਕ ਆ, ਤਿੰਨ ਲੱਖ ਬਹੱਤਰ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਗੱਡੀ ਮਿਲ ਜੂਗੀ ਸਵਿਫਟ।
ਯੈਸ ਨੋ ਆ। ਹਾਂਜੀ।
ਠੀਕ ਆ ਜੀ, ਚੌਦਾਂ ਮਾਡਲ ਆ ਤੇ ਬਾਕੀ ਤੁਸੀਂ ਮੀਟਰ ਦੀ ਰਨਿੰਗ ਵੀ ਵੇਖ ਲਈ ਆ ਪੂਰੀ ਕਿੰਨੀ ਕੁ ਚੱਲੀ ਹੈ, ਠੀਕ ਆ ਜੀ।
ਐਨਓਸੀ ਦੀ ਗਾਰੰਟੀ ਆਪਣੀ, ਉਹ ਆਪਾਂ ਆਪਣੇ ਪੈਸਿਆਂ ਚੋਂ ਕਟਾ ਕੇ ਦਵਾਂਗੇ।
ਤੇ ਉਹ ਉਹ ਤਿੰਨ ਬਹੱਤਰ ਦੇ ਵਿੱਚੋਂ ਹੀ।
ਹਾਂ, ਤਿੰਨ ਬਹੱਤਰ ਚੋਂ, ਗਾਹਕ ਤੋਂ ਪੈਸੇ ਨਹੀਂ ਲੈਂਦੇ ਆਪਾਂ, ਆਪਦੀ ਜੇਬ ਚੋਂ ਪੈਸੇ ਦੇਵਾਂਗੇ ਜਿੰਨੇ ਵੀ ਲੱਗੇ ਇਹਦੇ, ਆਲਟੋ ਦੇ, ਆਈ ਟਵੰਟੀ ਦੇ, ਉਹ ਆਪਾਂ ਦੇਵਾਂਗੇ।
ਹਾਂ ਹਾਂ ਹਾਂ। ਠੀਕ ਹੈ ਜੀ, ਠੀਕ ਆ, ਠੀਕ ਆ ਜੀ। ਹੂੰ।
ਹਾਂਜੀ।
ਲਓ ਦੋਸਤੋ, ਇਨਕਲੂਡ ਆ, ਸਾਰਾ ਖਰਚਾ ਵਿੱਚ ਆ, ਐਨਓਸੀ ਵਿੱਚ ਤੁਹਾਨੂੰ ਜਿਹੜੀ ਪ੍ਰੋਵਾਈਡ ਵੀਰਾਂ ਦਾ ਕਰਵਾ ਕੇ ਦਵਾਂਗੇ ਤਿੰਨ ਬਹੱਤਰ ਦੇ ਵਿੱਚ।
ਵੀਹ ਤੋਂ ਪੱਚੀ ਦਿਨ ਦੇ ਵਿੱਚ ਐਨਓਸੀ ਆ ਜਾਂਦੀ ਆ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ।
ਲਓ ਦੋਸਤੋ, ਇਹ ਸੈਕਿੰਡ ਨੰਬਰ ਤੇ ਸੀਗੀ Z D I Swift। ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਸਪੋਰਟਸ ਕਾਰ ਦਿਖਾਉਣੇ ਆ, ਠੀਕ ਆ ਜੀ, ਆਈ ਟਵੰਟੀ ਸਪੋਰਟਸ। ਇਹ ਕਾਰ ਵੀਰ ਦੇ ਕੋਲ ਅਵੇਲੇਬਲ ਆ। ਬਾਕੀ ਕੰਡੀਸ਼ਨ ਵਾਈਜ਼ ਇਹ ਵੀ ਬਹੁਤ ਸਾਫ ਸੁਥਰੀ ਹੈ, ਹੈਵੀ ਗੱਡੀ ਆ, ਹੈਵੀ ਡਿਊਟੀ ਆ, ਪੂਰੀ ਜੰਮ ਕੇ ਚੱਲਣ ਵਾਲੀ ਸ਼ੈ। ਜਿਹੜੇ ਵੀਰ ਚਲਾਉਂਦੇ ਆ ਨਾਰਮਲੀ ਉਹਨਾਂ ਨੂੰ ਪਤਾ ਹੀ ਆ, ਠੀਕ ਆ ਜੀ।
ਇਹ ਪੰਦਰਾਂ ਮਾਡਲ ਦਾ ਵੀਰੇ,
ਤੇ ਪੰਦਰਾਂ ਮਾਡਲ ਆ, I twenty sports, push button start,
push button. ਹਾਂਜੀ, ਕੈਮਰਾ ਲੱਗਾ ਸਾਰਾ ਕੁਝ।
ਬੈਕ ਕੈਮਰਾ ਜੀ।
ਇਹਦੇ ਵੀ ਟਾਇਰ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਆ ਵੇਖ।
ਹੂੰ।
ਹਾਂਜੀ।
ਲਓ ਵੀ ਨੱਬੇ ਪਚਾਨਵੇਂ ਪੈਸੇ ਦੋਸਤੋ ਟਾਇਰ ਆ।
ਹਜੇ ਰਬੜ ਤੱਕ ਨਹੀਂ ਲੱਥੀ, ਸਾਈਡ ਵਾਲੀ ਆ ਵੇਖੋ, ਰਬੜਾਂ ਹੈਗੀਆਂ ਗੱਡੀ ਦੇ।
ਆਹਾ ਹਾ, ਲਓ ਜੀ, ਠੀਕ ਹੈ ਜੀ।
ਹਾਂਜੀ।
ਸੋ ਬਿਲਕੁਲ ਨਿਊ ਜੋੜੀ ਆ, ਸਟਿਪਨੀ ਸਮੇਤ ਹੀ।
ਵੇ ਸਮੇਤ ਸਮੇਤ ਵੀਰੇ, ਤਿੰਨਾਂ ਗੱਡੀਆਂ ਦੀ ਸਟਿਪਨੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਦੋਸਤੋ, ਤਿੰਨਾਂ ਗੱਡੀਆਂ ਦੀ ਸਟਿਪਨੀ ਆ। ਤੇ ਇਹ ਮਾਡਲ ਕਿੰਨਾ ਦੱਸਿਆ?
ਪੰਦਰਾਂ ਮਾਡਲ ਆ ਵੀਰੇ।
ਪੰਦਰਾਂ ਮਾਡਲ।
ਇਹ ਗੱਡੀ ਚੁਰਾਨਵੇਂ ਹਜ਼ਾਰ ਕੋਈ ਚੱਲੀ ਆ।
ਓਕੇ,
ਇਹ ਗੱਡੀ ਵਿਦ ਏਜੰਸੀ ਰਿਕਾਰਡ ਆ।
ਠੀਕ ਹੈ ਜੀ।
ਜੇ ਕਿਸੇ ਵੀਰ ਨੂੰ ਸ਼ੱਕ ਹੋਵੇ ਵੀ ਮੀਟਰ ਗਾਂਹ ਪਿਛਾਂਹ ਆ, ਇਹ ਗੱਡੀ ਦੀ ਆਪਾਂ ਜੇ ਮੇਰਾ ਵੀਰ number ਲੈ ਸਕਦਾ ਤੇ ਏਜੰਸੀ ਚੋਂ ਕਢਾ ਸਕਦਾ।
ਹਾਂ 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 On record service, on record service ਹੈ ਸਾਰੀ। ਠੀਕ ਹੈ ਜੀ।
ਹਾਂਜੀ।
ਔਰ ਦੋਸਤੋ, ਏਜੰਸੀ ਰਿਕਾਰਡ ਆ, ਔਨ ਰਿਕਾਰਡ ਆ ਸਾਰਾ ਕੁਝ। ਜਿੰਨੀ ਵੀ ਇਹਦੀ ਮਤਲਬ ਕਿ ਸਰਵਿਸ ਹੋਈ ਆ ਅਜੇ ਤੱਕ ਆਫੀਸ਼ੀਅਲੀ ਔਨ ਰਿਕਾਰਡ ਹੀ ਆ, ਠੀਕ ਆ।
ਹਾਂ, ਏਜੰਸੀ ਰਿਕਾਰਡ ਹੋਈ।
ਉਹ ਵਿੱਚੇ ਕਾਪੀ ਦੇ ਤੁਹਾਨੂੰ ਜਿਹੜੀ ਬੁੱਕ ਮਿਲ ਜੂਗੀ, ਕਾਪੀ ਮਿਲ ਜੂਗੀ, ਉਹਦੇ ਵਿੱਚੇ ਸਾਰਾ ਕੁਝ ਲਿਖਿਆ ਹੈਗਾ, ਉਹ ਤੁਸੀਂ ਦੇਖ ਲਓ।
ਹਾਂਜੀ।
ਇੱਕ ਵਾਰੀ ਮੈਂ ਤੁਹਾਨੂੰ ਆਲ ਰਾਊਂਡ ਤੋਂ ਦਿਖਾ ਦਿੰਦਾ। ਸਪੋਰਟਸ ਗੱਡੀ ਆ, ਬਹੁਤ ਖੂਬਸੂਰਤ, ਠੀਕ ਆ ਜੀ। ਤੇ ਇਹ ਵੀ ਕਲਰ ਬਹੁਤ ਪਿਆਰਾ, ਠੀਕ ਆ ਜੀ, ਸਿਲਵਰ ਸਿਲਵਰ ਕਲਰ ਆ ਜਿਹੜਾ ਦੋਸਤੋ ਇਸ ਗੱਡੀ ਦਾ।
ਇਹ ਸਿਲਵਰ ਕਲਰ ਆ ਗਿਆ,
ਬਾਕੀ ਆ ਤੁਸੀਂ ਵੇਖ ਸਕਦੇ ਜੇ ਲੋਏ ਲੋਏ ਬਿਲਕੁਲ ਨਾਲ, ਠੀਕ ਆ ਜੀ, ਠੀਕ ਆ ਜੀ।
ਕੰਪਨੀ ਵਾਲੇ ਲੋਏ ਵੀਲ ਆ।
ਤੇ ਮੈਨੂੰ ਲੱਗਦਾ ਵੀ ਇਹ ਇੰਦਰ ਭਾਈ ਇਹ ਟੌਪ ਮਾਡਲ ਸੀਗੀ ਗੱਡੀ।
ਟੌਪ ਮਾਡਲ ਆ ਵੀਰੇ, ਜਮਾਂ ਟੌਪ ਮਾਡਲ ਸਪੋਰਟਸ ਆ।
ਠੀਕ ਆ, ਸਪੋਰਟਸ ਬਿਲਕੁਲ। ਲਓ ਜੀ ਸਪੋਰਟਸ।
ਜਿਹੜਾ ਗੱਡੀ ਦਾ ਆਪਣਾ ਬੰਪਰ ਆ ਨਾ ਵੀਰੇ, ਕੱਲਾ ਇਹ ਪੇਂਟ ਆ, ਬਾਕੀ ਗੱਡੀ ਸਾਰੀ ਇਹ ਵੀ ਜੈਨੂਅਨ ਆ।
ਹਾਂ, ਹੂੰ। ਲਓ ਜੀ, ਠੀਕ ਆ ਜੀ। ਸੋ ਬੰਪਰ,
ਕਿਤੇ ਨਾ ਕਿਤੇ ਜਿਹੜੀ ਡਿੱਗੀ ਆ ਉਹਨੂੰ ਕਲਮ ਲੱਗੀ ਆ, ਜਿਹੜਾ ਬੰਪਰ ਆ, ਪੇਂਟ ਆ, ਡਿੱਗੀ ਨੂੰ ਕਿਤੇ ਨਾ ਕਿਤੇ ਕਲਮ ਆ, ਬਾਕੀ ਸਾਰੀ ਗੱਡੀ ਜੈਨੂਅਨ।
ਹੂੰ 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 ਮੈਂ ਸੁਣਿਆ ਫੀਚਰ ਫੂਚਰ ਇਹਦੇ ਬਹੁਤ ਅੰਦਰ ਹੁੰਦੇ ਹੈ।
ਹਾਂਜੀ। ਮੈਂ ਨਾ ਵੀਰੇ ਓਕੇ ਆ, ਵੇਖੋ ਤੁਸੀਂ ਅੰਦਰੋਂ
ਲਓ ਦੋਸਤੋ, ਇਹ ਉਹ ਗੱਡੀਆਂ ਆ ਜਿਹੜੀਆਂ ਦੋਸਤੋ ਜਹਾਜ਼ ਹੀ ਬਣ ਜਾਂਦੀਆਂ, ਠੀਕ ਹੈ ਜੀ।
ਸਾਨ ਗੱਡੀਆਂ ਵੀਰੇ।
ਆਹ ਵੇਖੋ, ਤੇ ਆਹ ਅੰਦਰੋਂ ਵੇਖਾਉਣੇ ਆ ਤੁਹਾਨੂੰ, ਆਹ ਦੇਖਿਓ ਜੀ।
ਠੀਕ ਆ।
ਇਹ ਗੱਡੀ ਦੀ ਵੀ ਆਪਾਂ ਸਰਵਿਸ ਨਵੀਂ ਕਰਾਈ ਆ, ਕੋਈ ਪੈਸਾ ਨਹੀਂ ਇਹਦੇ ਤੇ ਵੀ ਲਾਉਣ ਦੀ ਲੋੜ, ਬਸ ਜਾ ਕੇ ਕਵਰ ਪਾ ਕੇ ਡੱਕਣ ਦੀ ਲੋੜ ਆ।
ਹੂੰ ਲਓ ਜੀ ਦੋਸਤੋ, ਠੀਕ ਆ। ਸੋ ਬਾਕੀ ਮੈਟ ਮੂਟ ਕਾਫੀ ਵਧੀਆ ਦੋਸਤੋ, ਸ਼ੀਟ ਕਵਰ ਕਾਫੀ ਸੋਹਣੇ ਆ, ਠੀਕ ਆ।
ਹਾਂ,
ਤੇ ਅੱਛਾ, ਇਹਦੇ ਗੇਅਰ ਵੀ ਆਂਦੇ ਛੇ ਆ ਕਿ ਪੰਜ?
ਛੇ ਗੇਅਰ ਆ ਵੀਰੇ ਇਹਦੇ, ਸੱਤਵਾਂ ਬੈਕ ਗੇਅਰ ਆ, ਸਕਰੀ
ਬੈ ਠੀਕ ਆ ਜੀ। ਲਓ ਦੋਸਤੋ, ਗਾਂਹ ਨੂੰ ਛੇ ਗੇਅਰ ਆ, ਠੀਕ ਹੈ ਜੀ, ਇੱਕ ਬੈਕ, ਠੀਕ ਹੈ ਜੀ।
ਬੈਕ ਕੈਮਰਾ ਵਾ।
ਬੈਕ ਕੈਮਰਾ ਵੀ ਜਿਹੜਾ ਲੱਗਾ ਹੋਇਆ।
ਹਾਂਜੀ,
ਬਾਕੀ ਫੀਚਰ ਸਾਰੇ ਸਟੀਅਰਿੰਗ ਤੇ ਆ, ਜਿੱਦਾਂ ਕਿ ਟੌਪ ਮਾਡਲ ਗੱਡੀਆਂ ਦੇ ਵਿੱਚ ਆਉਂਦੇ ਆ, ਠੀਕ ਆ। ਤੇ ਏ ਵਨ ਕੰਡੀਸ਼ਨ ਆ, ਏਸੀ ਹੀਟਰ ਦੀ ਮੈਂ ਨਾ ਜਮੇ ਓਕੇ ਰਿਪੋਰਟ।
ਇਹ ਵਨ ਵੀਰੇ, ਮੈਂ ਨਾ ਵੀਰੇ ਸਾਰੀਆਂ ਗੱਡੀਆਂ ਓਕੇ ਆ।
ਠੀਕ ਹੈ ਜੀ, ਠੀਕ ਆ।
ਇਹਦਾ ਇੰਜਣ ਵਿਖਾ ਦਿਓ।
ਸੋ ਇੱਕ ਵਾਰੀ ਦੋਸਤੋ ਇੰਜਨ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆਪਾਂ ਬੋਨਟ ਚੱਕ ਕੇ। ਆ ਦੇ
ਲੋ ਜੀ,
ਲੈ, ਇਹ ਤਾਂ ਬਿਲਕੁਲ ਏਜੰਸੀ ਵਾਲਾ ਕੰਮ ਹੀ ਹੈ।
ਓਕੇ ਆ ਵੀਰੇ, ਆਪਾਂ ਮਾੜੀ ਚੀਜ਼ ਲੈਂਦੇ ਨਹੀਂ, ਲਾਮਾ ਆਉਂਦਾ
ਹਾਂ ਲੈ ਵੀ। ਸੋ ਬੈਟਰੀ ਬੂਟਰੀ ਵੀ ਜਿਹੜੀ ਦੋਸਤੋ ਬਿਲਕੁਲ ਨਾਲ ਦੀ ਆ ਗੱਡੀ ਦਾ ਬੈਟਰੀ, ਤੇ ਓਰੀਜਨਲ ਆ ਗੱਡੀ ਮੰਨ ਕੇ ਓਵਰਆਲ ਸਾਰੀ ਓਰੀਜਨਲ ਹੀ ਆ।
ਨਾਲ ਦੀ ਆ ਵੀਰੇ।
ਚਲੋ ਬੰਪਰ ਸ਼ੰਪਰ ਤਾਂ ਮਾੜਾ ਮੋਟਾ ਆਪਾਂ ਮੰਨਦੇ ਆ ਵੀ ਪੇਂਟ ਹੋ ਜਾਂਦਾ।
ਹਾਂਜੀ, ਬੰਪਰ ਤਾਂ ਮਿਲਣਾ ਮਿਲਣਾ ਹੀ ਆ, ਉਹ ਤਾਂ ਨਵੀਆਂ ਗੱਡੀਆਂ।
ਤੇ ਇਹਦੀ ਸਰਵਿਸ ਸਰਵਿਸ ਦਾ ਕਿਵੇਂ ਆ ਜੀ?
ਸਰਵਿਸ ਕਰਾਈ ਆ ਵੀਰੇ ਇਹਦੀ, ਆਪਾਂ ਕਰਾਈ ਆ, ਆਪਣੇ ਆਪਦੇ ਹੱਥੀਂ ਕਰਾਈ ਆ।
ਹੋਈ ਆਪਣੇ ਹੱਥੀ? ਠੀਕ ਆ। ਤੇ ਐਵਰੇਜ ਵੀਰ ਕਿੰਨੀ ਕੁ ਦੀ ਆ ਜਾਂਦੀ?
ਐਵਰੇਜ ਵੀਰੇ ਇਹਦੀ ਮੰਨ ਕੇ ਚੱਲੋ ਤੁਸੀਂ ਵੀਹ ਤੋਂ ਇੱਕੀ ਦੀ ਐਵਰੇਜ ਹਾਂਜੀ ਹੈਗੀ ਆ, ਜੇ ਆਪਾਂ ਪਿਆਰ ਨਾਲ ਚਲਾਵਾਂਗੇ।
ਹਾਂ, ਵੀਹ ਇੱਕੀ ਦੀ ਐਵਰੇਜ ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹੈਗੀ ਆ।
ਲਓ ਦੋਸਤੋ, ਇਹ ਮਾਡਲ ਆ, ਠੀਕ ਹੈ ਜੀ, ਪੰਦਰਾਂ ਮਾਡਲ ਆ ਜਿਹੜੀ ਆਪਾਂ ਤੁਹਾਨੂੰ ਗੱਡੀ ਆ ਦਿਖਾ ਰਹੇ ਆ, ਠੀਕ ਹੈ ਜੀ, ਆਈ ਟਵੰਟੀ ਸਪੋਰਟਸ। ਤੇ ਜ਼ਰੂਰ ਕਿਸੇ ਵੀਰ ਨੇ ਹੱਥ ਪਾਉਣਾ ਪਾ ਸਕਦੇ ਜੀ।
ਇਹਦਾ ਦਸੰਬਰ ਤੱਕ ਵੀਰੇ ਇੰਸ਼ੋਰੈਂਸ ਹੈਗਾ, ਦਸੰਬਰ ਤੱਕ ਇੰਸ਼ੋਰੈਂਸ ਹੈਗਾ ਇਹ ਗੱਡੀ ਦਾ।
ਹਾਂਜੀ, ਠੀਕ ਆ ਜੀ।
ਹਾਂਜੀ, ਫੁੱਲ ਫੁੱਲ ਦਸੰਬਰ ਤੱਕ ਇੰਸ਼ੋਰੈਂਸ ਆ ਚੌਵੀ ਦੀ।
ਫੁੱਲ ਇੰਸ਼ੋਰੈਂਸ ਆ ਦਸੰਬਰ ਤੱਕ, ਹੂੰ ਦੋ ਹਜ਼ਾਰ ਚੌਵੀ ਦੀ ਦਸੰਬਰ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਦੋਸਤੋ ਐਨਓਸੀ ਸਾਰੀਆਂ ਗੱਡੀਆਂ ਦੀ ਪ੍ਰੋਵਾਈਡ ਹੋਊਗੀ, ਉਹ ਵੀਰਾ ਵਿੱਚੇ ਲੈ ਕੇ ਦਊਗਾ ਤੁਹਾਨੂੰ।
ਹਾਂਜੀ ਹਾਂ ਹਾਂ ਹਾਂ
ਜਿੰਨੇ ਦਾ ਵੀ ਸੌਦਾ ਹੋਇਆ ਤੁਹਾਡਾ, ਜਿੰਨੇ ਵੀ ਯੈਸ ਨੋ ਹੋਈ, ਉਹਦੇ ਵਿੱਚ ਐਨਓਸੀ ਪ੍ਰੋਵਾਈਡ ਆ। ਤੇ ਇਹਦਾ ਮੁੱਲ ਕੀ ਆ?
ਕਟਾ ਕੇ ਦਵਾਂ। ਇਹਦਾ ਵੀਰੇ ਇੱਕ ਹੀ ਆ ਬਸ, ਇਹਦਾ ਰੇਟ ਆਪਾਂ ਕਰਦੇ ਆ ਚਾਰ ਲੱਖ ਬਿਆਲੀ ਹਜ਼ਾਰ, ਚਾਰ ਲੱਖ ਤੀਹ ਹਜ਼ਾਰ ਦੀ ਗੱਡੀ ਡਨ ਕਰ ਦਾਂਗੇ ਵਿਦ ਐਨਓਸੀ, ਇਦੋਂ ਘੱਟ ਨਹੀਂ ਹੋਣੀ।
ਹਾਂ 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 ਚਾਰ ਲੱਖ, ਹੂੰ ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਚਾਰ ਲੱਖ ਤੀਹ ਹਜ਼ਾਰ ਦੀ ਤੁਹਾਨੂੰ ਇਹ ਗੱਡੀ ਮਿਲ ਜੂਗੀ।
ਬਾਕੀ ਮਾਰਕੀਟ 'ਚ ਪੰਜ ਪੰਜ ਲੱਖ ਰੁਪਈਆ ਮੰਗੀ ਜਾਂਦੇ ਆ ਪੁਸ਼ ਬਟਨ ਟੌਪ ਮਾਡਲ ਦਾ, ਪੰਦਰਾਂ ਮਾਡਲ।
ਹੂੰ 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 ਬਿਲਕੁਲ ਜੀ। ਤੇ ਇਥੋਂ ਦੋਸਤੋ ਚਾਰ ਲੱਖ ਤੀਹ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ, ਯੈਸ ਨੋ ਆ।
ਯੈਸ ਨੋ ਹੋਊਗੀ ਬਸ।
ਬਾਕੀ ਗੱਡੀ ਬਹੁਤ ਪਿਆਰੀ ਆ, ਠੀਕ ਆ ਜੀ।
ਹਾਂਜੀ,
ਸੋ ਹੈਵੀ ਗੱਡੀ ਆ, ਬਹੁਤ ਜੰਮ ਕੇ ਚੱਲਣ ਵਾਲੀ ਗੱਡੀ ਆ। ਸੋ ਮੋਸਟਲੀ ਸਾਰੇ ਵੀਰ ਜਿਨ੍ਹਾਂ ਨੇ ਚਲਾਈਆਂ ਗੱਡੀਆਂ ਜਾਣਦੇ ਆ। ਬਹੁਤ ਖੂਬਸੂਰਤ ਆ, ਦਿੱਖ ਦੁੱਖ ਤੁਸੀਂ ਆ ਵੇਖ ਲਈ ਆ। ਤੇ ਇਹ ਜਿਹੜੀਆਂ ਦੋਸਤੋ ਤਿੰਨ ਗੱਡੀਆਂ ਅੱਜ ਵੀਰ ਦੇ ਕੋਲੇ ਵਿਕਾਊ ਆ, ਅਲਟੋ, ਸਵਿਫਟ, ਹੰਡਾਈ ਵਾਲਿਆਂ ਦੀ ਆਈ ਟਵੰਟੀ, ਠੀਕ ਆ ਜੀ। ਤੇ ਤਿੰਨੇ ਗੱਡੀਆਂ ਕਿਸੇ ਵੀਰ ਨੇ ਖਰੀਦਣੀਆਂ ਨੇ, ਜਰੂਰ ਤੁਸੀਂ ਇੱਕ ਵਾਰੀ ਵਿਜ਼ਿਟ ਕਰਿਓ, ਇੱਥੇ ਦੇਖ ਲਿਓ। ਬਾਕੀ ਰੇਟ ਪਸੰਦ ਆਉਣਗੇ ਤੁਹਾਨੂੰ, ਤੇ ਰੇਟ ਤੁਹਾਨੂੰ ਫਾਈਨਲੀ ਦੱਸ ਹੀ ਦਿੱਤੇ ਆ।
ਰੇਟ ਆਪਾਂ ਪਾਈ ਵੀਰੇ ਜੈਨੂਅਨ, ਮਾਰਕੀਟ ਨਾਲੋਂ ਤੀਹ ਤੀਹ ਹਜ਼ਾਰ ਰੁਪਈਆ, ਚਾਲੀ ਚਾਲੀ ਹਜ਼ਾਰ ਰੁਪਈਆ ਸਿੱਟ ਕੇ ਪਾਏ ਆ।
ਹਾਂ ਹਾਂ ਸਹੀ ਹੈ ਜੀ, ਸਹੀ ਆ।
ਤੁਹਾਨੂੰ ਵੀ ਪਤਾ ਹੀ ਆ, ਮੇਰੇ ਭਰਾ ਜਿਹੜੇ ਵੇਖਣ ਦੇ ਆ ਉਹਨਾਂ ਨੂੰ ਵੀ ਪਤਾ ਹੀ ਆ ਕੀ ਰੇਟ ਚੱਲਣ ਦਿਆ ਵਾ ਤੇ ਆਪਾਂ ਕੀ ਰੇਟ ਪਾਇਆ ਵਾ।
ਆ ਬਸ ਹੀ ਬਸ।
ਆਪਾਂ ਮਾਰਕੀਟ ਬਣਾਉਣ ਕਰਕੇ ਰੇਟ ਪਾਇਆ ਵਾ।
ਹੂੰ ਸਹੀ ਹੈ ਜੀ।
ਹਾਂਜੀ,
ਲਓ ਦੋਸਤੋ, ਇਸੇ ਤਰ੍ਹਾਂ ਗੱਡੀਆਂ ਆਉਂਦੀਆਂ ਰਹਿਣਗੀਆਂ। ਬਾਕੀ ਜਿਹੜੇ ਵੀਰ ਚਾਹਵਾਨ ਆ, ਠੀਕ ਆ ਜੀ, ਖਰੀਦਣ ਤੇ ਕਿਤੇ ਨਾ ਕਿਤੇ ਕੋਈ ਗੱਡੀ ਤੁਸੀਂ ਲੱਭ ਰਹੇ ਜੇ, ਖਰੀਦਣੀ ਚਾਹੁੰਦੇ ਜੇ, ਤੇ ਜ਼ਰੂਰ ਤੁਸੀਂ ਖਰੀਦਦਾਰੀ ਕਰ ਸਕਦੇ ਜੇ, ਠੀਕ ਹੈ ਜੀ। ਤੇ ਇੱਕ ਇੰਦਰ ਬਾਈ ਨੰਬਰ ਬੋਲ ਦਈਏ ਆਪਣੇ।
ਨੰਬਰ ਮੇਰੇ ਮੇਰਾ ਹੈਗਾ ਸੱਤ ਸੌ ਨੜਿਨਵੇਂ ਇਕਹੱਤਰ ਦੋ ਬੱਤੀ, seven double zero double nine seven one two three two।
ਹਾਂਜੀ ਠੀਕ ਹੈ
ਇੱਕ ਮੇਰਾ ਵੀਰ ਆਪਣਾ ਪਾਰਟਨਰ ਆ, ਮੇਰਾ ਭਰਾ ਹੈਪੀ ਨਾਂ ਇਹਦਾ, ਹਰਮਨ ਆ ਮੁੰਡੇ ਦਾ ਨਾਂ, ਇਹਦਾ ਨੰਬਰ ਵੀ ਨੋਟ ਕਰ ਲਓ, ਕਈ ਵਾਰੀ ਮੇਰਾ ਨਾਂ ਲੱਗੇ।
ਹਾਂਜੀ। ਹੂੰ ਆ ਜ਼ਰੂਰ ਜ਼ਰੂਰ ਜੀ ਜੀ
ਅਠਾਨਵੇਂ ਇੱਕ ਇਕਵੰਜਾ ਛੱਤੀ ਦੋ ਨੱਬੇ, ਅਠਾਨਵੇਂ ਇੱਕ ਇਕਵੰਜਾ ਛੱਤੀ ਦੋ ਨੱਬੇ।
ਹੂੰ ਇਹ ਉਹ ਆਪਣਾ ਵੀਰ ਹਰਮਨ ਆ।
ਹਾਂਜੀ, ਹਰਮਨ ਇਹ ਪਾਰਟਨਰ ਆ।
ਲਓ ਦੋਸਤੋ, ਪਾਰਟਨਰ ਆ ਵੀਰ, ਠੀਕ ਆ ਜੀ, ਦੋਨੇ ਜਣੇ ਕੰਮ ਕਰਦੇ ਆ ਤੇ ਗੱਡੀਆਂ ਬੜੀਆਂ ਸਾਫ਼ ਸੂਫ ਲਿਆ ਕੇ ਵੀਰ ਹੋਣੀ ਸੇਲ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਬਣਿਆ ਵੀ ਬਹੁਤ ਵਧੀਆ ਚੰਗੀ ਕੁਆਲਿਟੀ ਦੀ ਚੀਜ਼ ਲਿਆ ਕੇ ਸਾਹਮਣੇ ਪੇਸ਼ ਕਰਨੀ ਆਪਣੇ ਗਾਹਕਾਂ ਦੇ, ਆਪਣੇ ਸੱਜਣਾ ਦੇ ਅੱਗੇ।
ਹਾਂਜੀ,
ਤੇ ਜ਼ਰੂਰ ਤੁਸੀਂ ਇੱਕ ਵਾਰੀ ਮੌਕਾ ਦਿਓ, ਇੱਥੇ ਆ ਕੇ ਇੱਕ ਵਾਰੀ ਤਸੱਲੀ ਨਾਲ ਦੇਖੋ ਜਿਹੜਾ ਕੋਈ ਵੀਰ ਚਾਹਵਾਨ ਖਰੀਦਣ ਦਾ।
ਆਪਣੀ ਚੀਜ਼ 'ਚ ਵੀਰੇ ਕੋਈ ਲਾਂਭਾ ਨਹੀਂ ਆਉਂਦਾ।
ਹੂੰ
ਜੇ ਆਪਾਂ ਹੁਣ ਤੋਂ ਹੀ ਗਾਹਕ ਨੂੰ ਮਾੜੀ ਚੀਜ਼ ਦੇਣ ਲੱਗ ਆਪਣੇ ਆਪਣੇ ਤਾਂ ਘਰੇ ਫਿਰ ਆਉਣਾ ਹੀ ਨਹੀਂ ਕਿਸੇ ਨੇ।
ਆ ਬਿਲਕੁਲ, ਅਸੀਂ ਤੇ ਸ਼ੁਰੂਆਤ ਆਪਣੀ ਮਤਲਬ ਕਿ ਇਸ ਅਜੇ ਕਦਮ ਰੱਖਿਆ ਤੇ ਆਪਾਂ ਬਹੁਤ ਲੰਬਾ ਚੱਲਣਾ ਤੇ ਹਾਂ ਬਿਲਕੁਲ ਜੀ।
ਆਪ ਹਾਂ, ਸ਼ੁਰੂਆਤ ਆ ਵੀਰੇ, ਹਾਂ ਕਦਮ ਹੀ ਰੱਖਿਆ ਬਸ।
ਤਾਂ ਦੋਸਤੋ ਇਹ ਗੱਡੀਆਂ ਨੇ, ਤਿੰਨ ਕਾਰਾਂ ਤੁਹਾਨੂੰ ਦਿਖਾਤੀਆਂ ਨੇ, ਠੀਕ ਹੈ ਜੀ। ਤਿੰਨੇ ਕਾਰਾਂ ਵਧੀਆ ਕੁਆਲਿਟੀ ਵਾਈਜ਼ ਚੰਗੀਆਂ ਨੇ, ਠੀਕ ਹੈ ਜੀ, ਤੇ ਸਾਫ਼ ਸੁਥਰੀਆਂ ਨੇ, ਇੰਜਨ ਗੇਅਰ ਦੀਆਂ ਸਾਰੀਆਂ ਓਕੇ ਰਿਪੋਰਟਾਂ ਨੇ, ਵੈਸੇ ਸਰਵਿਸਾਂ ਸਾਰਿਆਂ ਦੀਆਂ ਡਨ ਨੇ, ਠੀਕ ਆ।
ਹੋਈਆਂ ਵੀਰੇ, ਹੋਈਆਂ ਹੋਈਆਂ।
ਤੇ ਨੰਬਰ ਵੀਰ ਇੰਦਰ ਦੇ ਤੇ ਬਾਈ ਹਰਮਨ ਦੇ ਬਿਲਕੁਲ ਆਪਾਂ ਸਕਰੀਨ ਤੇ ਦੋਸਤੋ ਚੱਲਦੇ ਕਰਤੇ ਆ। ਤੇ ਪਿੰਡ ਤੁਸੀਂ ਮੱਲੂ ਵਾਲੀਏ ਦੇ ਵਿੱਚ ਵਿਜ਼ਿਟ ਕਰਨੀ ਹੈ ਦੋਸਤੋ, ਲੋਕੇਸ਼ਨ ਵਿੱਚ ਐਡ ਵੀ ਕਰ ਦਾਂਗੇ ਦੋਸਤੋ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਵਾਰੀ ਵਿਜ਼ਿਟ ਕਰਕੇ ਦੇਖੋ ਤੇ ਆਪਣੀ ਬਿਲਕੁਲ ਡਰਾਈਵ ਕਰਕੇ ਦੇਖੋ, ਚਲਾ ਕੇ ਦੇਖੋ ਚੀਜ਼ ਨੂੰ, ਠੀਕ ਆ ਜੀ। ਸੋ ਫਿਲਹਾਲ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਤਿੰਨ ਗੱਡੀਆਂ ਤੁਹਾਨੂੰ ਦਿਖਾਉਣੀਆਂ ਸੀਗੀਆਂ ਵੀਰ ਇੰਦਰ ਦੇ ਘਰੋਂ, ਠੀਕ ਆ ਜੀ। ਸੋ ਇੰਦਰਜੀਤ ਵੀਰ ਦਾ ਨਾਮ ਆ, ਪੂਰਾ ਨੰਬਰ ਸਕਰੀਨ ਤੇ ਲੱਗੇ ਆ, ਕਾਲ ਕਰ ਸਕਦੇ ਜੇ ਤੁਸੀਂ ਐਨੀ ਟਾਈਮ ਕਾਲ ਲਾ ਕੇ ਤੁਸੀਂ ਘਰ ਆਣ ਕੇ ਤਸੱਲੀ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।